ਕੋਈ ਨਹੀਂ, ਕੋਈ ਨਹੀਂ, ਕਰਦੇ, ਕਰਦੇ, ਕਰਦੇ।
ਕੈਲੇ ਦੀ ਸਾਧ ਸੰਗਤ ਜੀ, ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲਾਂ ਗੁਰਪਾਲ ਸਿੰਘ ਜੰਡ ਜੀ, ਅਮਰਜੀਤ ਸਿੰਘ ਗੋਇੰਦਵਾਲ ਸਾਹਿਬ ਜੀ ਨੇ, ਜੋ ਆਪਣੇ ਇੱਥੇ ਨਸ਼ਾ ਵਿਰੁੱਧ ਦੇ ਕੋਆਰਡੀਨੇਟਰ ਨੇ, ਉਹਨਾਂ ਦੱਸਿਆ ਵੀ ਆਪਾਂ ਨਸ਼ਾ ਵੇਚਣ ਦੇ ਨਾਲ ਜਿਹੜੇ ਵੇਚਦੇ ਉਹਨਾਂ ਨੂੰ ਫੜਾਉਣ ਦੇ ਨਾਲ ਨਾਲ ਆਪਾਂ ਜਿਹੜੇ ਨਸ਼ੇ ਕਰਦੇ ਆ, ਉਹ ਆਪਣੇ ਹੀ ਬੱਚੇ ਨੇ। ਕੋਈ ਵੀ ਬੱਚਾ ਜੋ ਨਸ਼ਾ ਕਰਦਾ, ਪਹਿਲੀ ਵਾਰ ਨਸ਼ਾ ਕਰਦਾ, ਉਹਨੂੰ ਇਹ ਨਹੀਂ ਹੁੰਦਾ ਕਿ ਮੈਂ ਨਸ਼ੇ ਦੇ ਲੱਗ ਜਾਊਂਗਾ। ਉਹਨੂੰ ਨਾਲ ਦੇ ਸਾਥੀ ਜਿਹੜੇ ਪਹਿਲਾਂ ਕਰਦੇ ਆ, ਉਹਨੂੰ ਕਹਿੰਦੇ ਵੀ ਇੱਕ ਵਾਰ ਕਰਕੇ ਦੇਖ ਲੈ, ਫੇਰ ਵਾਰ ਨਾ ਕਰੀਂ। ਹੌਲੀ ਹੌਲੀ ਕਰਦਾ, ਉਹਨੂੰ ਨਸ਼ੇ ਦੀ ਆਦਤ ਪੈ ਜਾਂਦੀ ਆ। ਉਹ ਆਪਣੇ ਬੱਚੇ ਆ, ਉਹਨਾਂ ਨੂੰ ਆਪਾਂ ਨਸ਼ਾ ਛੁਡਵਾਵਾਂਗੇ। ਉਹਦੇ ਵਿੱਚ ਆਪਣੇ ਇੱਥੇ ਡਾਕਟਰ ਬੈਠੇ ਆ, ਪੱਖੋਵਾਲ ਦੇ SMO ਸਾਹਿਬ ਬੈਠੇ ਨੇ, ਇਹ ਪੂਰਾ ਸਹਿਯੋਗ ਕਰਨਗੇ ਉਹਨਾਂ ਨੂੰ। ਪਹਿਲਾਂ ਡੋਜ਼ ਦੇਣਗੇ, ਹੌਲੀ ਹੌਲੀ ਡੋਜ਼ ਘਟਾ ਕੇ ਉਹਨੂੰ ਬਿਲਕੁਲ ਜ਼ੀਰੋ ਤੇ ਲੈ ਕੇ ਉਹਨੂੰ ਬਿਲਕੁਲ ਆਮ ਇਨਸਾਨ ਬਣਾਉਣਗੇ। ਜਿਹੜਾ ਬੱਚਾ ਨਸ਼ੇ ਦੇ ਵਿੱਚ ਪੈ ਜਾਂਦਾ, ਉਹਨੂੰ ਸਭ ਤੋਂ ਵੱਧ ਪਿਆਰ ਦੀ ਜ਼ਰੂਰਤ ਹੁੰਦੀ ਆ। ਜੇ ਆਪਾਂ ਉਹਨੂੰ ਦੁਤਕਾਰਾਂਗੇ ਜਾਂ ਆਪਾਂ ਉਹਨੂੰ ਕਹਾਂਗੇ ਨਸ਼ਾ ਕਰਦਾ, ਆਪਾਂ ਤੋਂ ਗਲਤ ਵਿਵਹਾਰ ਕਰਾਂਗੇ, ਤਾਂ ਉਹ ਨਸ਼ੇ ਦੀ ਦਲਦਲ 'ਚ ਹੋਰ ਫਸੂਗਾ। ਉਹਨੂੰ ਪਿਆਰ ਨਾਲ ਸਮਝਾ ਕੇ ਆਪਾਂ ਨਸ਼ਾ ਛੁਡਵਾਵਾਂਗੇ। ਦੂਸਰਾ, ਜਿਹੜੇ ਨਸ਼ੇ ਵੇਚਣ ਵਾਲੇ ਆ, ਉਹਨਾਂ ਵਿੱਚ ਗੁਰਪਾਲ ਜੀ ਨੇ ਦੱਸਿਆ ਵੀ ਸਰਪੰਚ ਸਾਹਿਬ ਨੇ ਟੋਲ ਫ੍ਰੀ ਨੰਬਰ ਆ, ਉਹਦੇ ਵਿੱਚ ਸਿਰਫ ਤੁਹਾਡਾ ਕੋਈ ਨਾਮ ਨਹੀਂ ਪੁੱਛਿਆ ਜਾਊਗਾ, ਸਿਰਫ ਤੁਹਾਡੇ ਪਿੰਡ ਪੁੱਛਿਆ ਜਾਊਗਾ ਕਿਹੜੇ ਪਿੰਡ ਦੇ ਵਿੱਚ ਆ। ਉਹਦੇ ਵਿੱਚ ਕੋਈ ਰਿਕਾਰਡਿੰਗ ਨਹੀਂ। ਉਸ ਤੋਂ ਬਾਅਦ ਕੰਮ ਪੁਲਿਸ ਪ੍ਰਸ਼ਾਸਨ ਦਾ। ਦੇਖਿਆ ਹੋਊਗਾ ਪੁਲਿਸ ਪ੍ਰਸ਼ਾਸਨ ਨੇ ਅੱਜ ਤੱਕ ਜੋ ਪਹਿਲਾਂ ਸੀ, ਇਹ ਨਸ਼ਾ ਆ ਸਾਰੇ ਮੇਰੀ ਉਮਰ ਦੇ ਹੀ ਬੈਠੇ ਆ, ਸਾਰਿਆਂ ਨੂੰ ਪਤਾ, ਪਹਿਲਾਂ ਨਸ਼ਾ ਜਿਹੜਾ ਸਿੰਥੈਟਿਕ ਨਸ਼ਾ ਆਪਣੀ ਉਮਰ 'ਚ ਨਹੀਂ ਹੁੰਦਾ ਸੀਗਾ। ਇਹ 5-10 ਸਾਲਾਂ ਦੇ ਵਿੱਚ ਇਹਨਾਂ ਸਰਕਾਰਾਂ ਦੀ ਦੇਣ ਆ, ਦਲਦਲ 'ਚ ਫਸਾਤਾ। ਤੇ ਮਾਨ ਸਾਹਿਬ ਇੱਕ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੇ ਕਿਹਾ ਨਸ਼ਾ ਇਹ ਆਪਾਂ ਜੜ੍ਹੋਂ ਪੱਟਣਾ, ਯੁੱਧ ਨਸ਼ਾ ਵਿਰੁੱਧ। ਇਹ ਯੁੱਧ 'ਚ ਜੇ ਤੁਸੀਂ ਸਾਥ ਦਿਓਗੇ, MLA ਸਾਹਿਬ ਜਾਂ ਪ੍ਰਸ਼ਾਸਨ ਜਾਂ ਡਾਕਟਰ ਸਾਹਿਬ ਕੁਛ ਨਹੀਂ ਦੱਸ ਸਕਦੇ ਜੇ ਤੁਹਾਡੇ ਪਿੰਡ 'ਚ ਕੀ ਹੁੰਦਾ, ਇਹ ਤੁਸੀਂ ਮੂਹਰੇ ਹੋ ਕੇ ਸਾਨੂੰ ਦੱਸਣਾ, ਬਾਕੀ ਕਰਨਾ ਸਾਡਾ ਫਰਜ਼ ਆ। ਇਹ ਨਸ਼ਾ ਆਪਾਂ ਜੜ੍ਹੋਂ ਤੋਂ ਉਦੋਂ ਹੀ ਖਤਮ ਕਰ ਸਕਦੇ ਹਾਂ ਜੋ ਤੁਹਾਡਾ ਸਹਿਯੋਗ ਸਾਨੂੰ ਮਿਲੂਗਾ। ਤੁਹਾਡਾ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਜਿਵੇਂ ਕਿਰਪਾਲ ਸਿੰਘ ਜੀ ਨੇ ਗੱਲ ਕਰੀ ਆ ਵੀ ਕੰਧਾਂ ਤੇ ਟੋਲ ਫ੍ਰੀ ਨੰਬਰ ਆ, ਉਸ ਤੇ ਕਾਲ ਕਰੋ ਜੇ ਤੁਹਾਨੂੰ ਪਤਾ ਲੱਗਦਾ, ਜੇ ਕਿਸੇ ਸ਼ੱਕ ਵੀ ਆ।
ਜੇ ਸ਼ੱਕ ਵੀ ਹੈ ਨਾ, ਉਹਦਾ ਨੰਬਰ ਵੀ ਦਿਓ ਵੀ ਹਾਂ ਸ਼ੱਕ ਆ, ਜੇ ਉਹ ਸ਼ਰੀਫ ਹੋਇਆ ਵੀ ਨਾ ਵੇਚਦਾ ਹੋਇਆ, ਉਹ ਆ ਜਾਊਗਾ। ਬਾਕੀ ਸਾਡੀ ਸਰਕਾਰ, ਭਗਵੰਤ ਮਾਨ ਜੀ ਸਰਕਾਰ ਜੀ ਨੇ ਦੇਖਿਆ ਉਹ ਨਸ਼ਿਆਂ ਵਿਰੁੱਧ ਬਹੁਤ ਤਗੜਾ ਸਖਤ ਚੁੱਕਿਆ। ਆਪਣੇ ਬੁਰਜ ਹਰੀ ਸਿੰਘ ਹੋ ਗਿਆ, ਹੋਰ ਹੋ ਗਿਆ, ਦੋ ਤਿੰਨ ਮਕਾਨ ਢਾਹ ਤੇ ਜੋ ਨਸ਼ਾ ਵੇਚਦੇ ਸੀਗੇ। ਤੇ ਐਸੇ ਤਰ੍ਹਾਂ ਹੀ ਹੋਰ ਵੀ ਗਾਂਹ ਕਾਰਵਾਈਆਂ ਹੋਣਗੀਆਂ, ਇਹਦੇ ਵਿੱਚ ਤੁਹਾਡੇ ਸਾਥ ਦੀ ਜ਼ਰੂਰਤ ਆ। ਬਸ ਜ਼ਿਆਦਾ ਟਾਈਮ ਨਾ ਲੈਂਦਾ, ਅੱਗੇ ਪਿੰਡ ਵੀ ਆਪਣਾ ਪ੍ਰੋਗਰਾਮ ਆ। ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜੋ ਨਸ਼ਾ ਵੇਚਦਾ ਉਹਦਾ ਨਾਮ ਦੱਸੋ, ਸਾਨੂੰ ਕੋਈ ਪਤਾ ਨਹੀਂ ਕੌਣ ਨਸ਼ਾ ਵੇਚਦਾ। ਤੁਸੀਂ ਦੱਸਣਾ, ਕੰਮ ਪ੍ਰਸ਼ਾਸਨ ਨੇ ਕਰਨਾ। ਜਿਹੜਾ ਬੱਚਾ ਨਸ਼ਾ ਪਿਆਰ ਨਾਲ, ਉਹ SMO ਸਾਹਿਬ ਬੈਠੇ ਆ, ਲੇਡੀ ਜਿਹੜੇ ਡਾਕਟਰ ਨੇ, ਪੱਖੋਵਾਲ ਨੇ, ਇਹ ਇਹਨਾਂ ਨੂੰ ਪਿਆਰ ਦੇ ਨਾਲ ਡੋਜ਼ ਨਾਲ ਹੌਲੀ ਹੌਲੀ ਘਟਾ ਕੇ ਬਿਲਕੁਲ ਉਸੇ ਲੀਹ ਤੇ ਫੇਰ ਲੈ ਕੇ ਆਵਾਂਗੇ ਜਿਹੜੀ ਲੀਹ ਤੋਂ ਨਸ਼ੇ ਵੱਲ ਗਿਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਲਿਆਂ ਦੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਸਾਥੀਓ ਤੇ ਮੇਰੀਆਂ ਬੀਬੀਆਂ ਭੈਣਾਂ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਸਾਰੇ ਪੰਜਾਬ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਇੱਕ ਲੜਾਈ ਆ, ਇਹਦੇ ਵਿੱਚ ਉਹ ਕੋਈ ਇਕੱਲੇ ਕੋਈ ਆਮ ਆਦਮੀ ਪਾਰਟੀ ਦੀ ਇਕੱਲਿਆਂ ਦੀ ਨਹੀਂ, ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਸਾਂਝੇ ਹੀ ਪ੍ਰੋਗਰਾਮ, ਕਿਉਂਕਿ ਇਹਦੇ ਵਿੱਚ ਅਸੀਂ ਨਸ਼ੇ ਤੋਂ ਮੁਕਤੀ ਕਰਨੀ ਆ। ਉਹਦੇ ਵਿੱਚ ਕੋਈ ਪਾਰਟੀ ਲੈਵਲ ਦੀ ਗੱਲ ਨਹੀਂ ਹੈਗੀ, ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਪਿੰਡ 'ਚ ਇਹ ਸਾਰਾ ਕੁਝ ਹੋ ਸਕਦਾ। ਇਸ ਕਰਕੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਪੰਜਾਬ ਪੁਲਿਸ ਆ ਜਿਹੜੀ, ਉਹਦੇ DGP ਆ ਜਿਹੜੇ, ਸਾਰਿਆਂ ਨੂੰ ਪੰਜਾਬ ਦੇ ਵੱਡੇ ਅਫਸਰ ਹੁੰਦੇ ਆ, ਸਹਿਯੋਗ ਦੇ ਨਾਲ ਇਹ ਚੱਲ ਰਿਹਾ। ਸਾਰਿਆਂ ਦੇ ਇੱਕੋ ਹੀ ਮਿੱਥਿਆ ਹੋਇਆ ਅਸੀਂ ਕੀਤਾ ਕਿ ਅਸੀਂ ਇਹ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਜਿਵੇਂ ਪਹਿਲਾਂ ਸੀ ਉਸ ਤਰ੍ਹਾਂ ਬਣਾਉਣਾ ਵਾ। ਇਹ ਸਾਰਿਆਂ ਦਾ ਮਿੱਥਿਆ ਹੋਇਆ। ਅਸੀਂ ਇਹ ਜਲਦੀ ਹੀ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਪਰ ਉਹ ਨਸ਼ਾ ਮੁਕਤ ਤਾਂ ਹੀ ਹੋਣਾ ਜੇ ਤੁਸੀਂ ਸਾਰੇ ਪਿੰਡਾਂ ਵਾਲੇ ਸਾਨੂੰ ਸਹਿਯੋਗ ਕਰੋ। ਤੁਹਾਡਾ ਸਹਿਯੋਗ ਬਹੁਤ ਹੀ ਜ਼ਰੂਰੀ ਹੈ। ਬਾਕੀ ਜਿਹੜਾ ਕੋਈ ਨਸ਼ਾ ਕਰਨ ਲੱਗ ਜਾਂਦਾ ਬੱਚਾ, ਉਹਦੀ ਕੋਈ ਰਿਸ਼ਤੇਦਾਰੀ ਨਹੀਂ ਰਹਿੰਦੀ ਹੈਗੀ, ਕਿਉਂਕਿ ਉਹਨੂੰ ਨਾ ਤਾਂ ਉਹਨੂੰ ਕੋਈ ਭੈਣ ਨਾਲ ਪਿਆਰ, ਨਾ ਕੋਈ ਮਾਂ ਨਾਲ, ਨਾ ਕੋਈ ਪਿਤੇ ਨਾਲ, ਆਪਦੇ ਪਿਤਾ ਜੀ ਨਾਲ। ਉਹਨੂੰ ਤਾਂ ਇੱਕੋ ਹੀ ਆ ਵੀ ਮੈਨੂੰ ਨਸ਼ਾ ਮਿਲਣਾ ਚਾਹੀਦਾ। ਤੇ ਉਹ ਕਈ ਵਾਰ ਤਾਂ ਘਰ ਦੀਆਂ ਚੀਜ਼ਾਂ ਚੱਕ ਕੇ ਵੇਚ ਜਾਂਦਾ, ਟੂਮਾਂ ਹੀ ਨਹੀਂ ਲੱਭਦੀਆਂ। ਕਈ ਵਾਰੀ ਮਾਤਾ ਪਿਤਾ ਨੂੰ ਪੈਸੇ ਮੰਗਦਾ, ਉਹ ਵਿਚਾਰੇ ਦੇ ਨਹੀਂ ਸਕਦੇ, ਉਹਨਾਂ ਨਾਲ ਲੜ ਪੈਂਦਾ। ਕਈ ਪਤਾ ਕਈ ਅਖਬਾਰਾਂ 'ਚ ਆਉਂਦਾ, ਮਾਂ ਕੁੱਟਤੀ, ਕੋਈ ਪਿਓ ਨੂੰ ਕੁੱਟਣ ਲੱਗ ਜਾਂਦਾ, ਮਤਲਬ ਉਹਨੂੰ ਉਹਦੀ ਕੋਈ ਲਿਹਾਜ਼ ਜਾਂ ਰਿਸ਼ਤੇਦਾਰੀ ਨਹੀਂ, ਉਹਨੂੰ ਤਾਂ ਸਿਰਫ ਨਸ਼ਾ ਮਿਲਣਾ ਚਾਹੀਦਾ। ਇਸ ਕਰਕੇ ਸਾਰੇ ਹੀ ਸਹਿਯੋਗ ਕਰੋ, ਆਪਣੇ ਸਾਰਿਆਂ ਦੇ ਬੱਚੇ ਆ, ਇਸ ਬੱਚਿਆਂ ਨੂੰ ਇਸ ਆਪਾਂ ਬਿਮਾਰੀ ਤੋਂ, ਨਸ਼ੇ ਵਾਲੀ ਤੋਂ, ਇਹ ਤੋਂ ਛੁਟਕਾਰਾ ਪਾਈਏ। ਇਹਦੇ ਵਿੱਚ ਅਸੀਂ ਬਹੁਤ ਹੀ, ਅਸੀਂ ਤਾਂ ਵੱਡੇ ਲੈਵਲ ਤੇ ਲੱਗੇ ਹੋਏ ਆ ਤੇ ਮੈਂ ਸਾਰਿਆਂ ਨੂੰ ਤੁਹਾਨੂੰ ਬੇਨਤੀ ਇਹੀ ਕਰੂੰਗਾ ਵੀ ਸਾਰੇ ਸਹਿਯੋਗ ਕਰੋ ਤੇ ਆਪਾਂ ਨਸ਼ੇ ਤੋਂ ਮੁਕਤੀ ਕਰੀਏ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ 2 ਮਿੰਟ ਲਈ ਸਾਰਿਆਂ ਨੂੰ ਕਹੂੰਗਾ ਵੀ ਖੜੇ ਹੋ ਜਾਓ, ਆਪਾਂ ਇੱਕ ਸਹੁੰ ਚੁੱਕ ਸਮਾਗਮ ਆ ਜਿਹਦੇ ਵਿੱਚ ਆਪਾਂ ਇਹ ਕਰਨਾ ਵੀ ਆਪਾਂ ਸਾਰਿਆਂ ਨੇ ਰਲ ਕੇ ਇਹ ਕੰਮ ਤੋਂ ਖਹਿੜਾ ਛੁਡਾਉਣਾ। ਖੜੇ ਹੋ ਜਾਓ। ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਮੁਕਤੀ ਦੀ ਸਹੁੰ। ਹੁਣ ਜਿਹੜਾ ਮੈਂ ਕੁਝ ਬੋਲੂੰਗਾ ਇਸ ਤੋਂ ਬਾਅਦ ਉਹ ਤੁਸੀਂ ਮੇਰੇ ਮਗਰ ਮਗਰ ਬੋਲੋ। ਮੈਂ ਇੱਕ VDC member ਹੋਣ ਦੇ ਨਾਤੇ ਇਹ ਸਹੁੰ ਖਾਂਦਾ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ। ਮੈਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ। ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗਾ। ਮੇਰੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ। ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦੇਵਾਂਗਾ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗਾ। ਸਾਰੇ ਪਿੰਡ ਦੇ ਲੋਕਾਂ ਨਾਲ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗਾ। ਬੋਲੇ ਸੋ ਨਿਹਾਲ।